ਹਾਂਜੀ ਕਿਸਾਨ ਵੀਰੋ, ਜੋ ਤੁਸੀਂ ਇਹ ਝੋਟਾ ਦੇਖ ਰਹੇ ਹੋ, ਇਹ ਹੈਗਾ ਜੀ ਭੀਮ ਸੀਮਨ ਦਾ ਝੋਟਾ ਤੇ ਜੋ ਇਸ ਦਾ ਅੱਗੇ ਰਿਜ਼ਲਟ ਆਇਆ, ਉਹ ਬਾਈ ਸੇਲ ਕਰ ਰਿਹਾ। ਜੇ ਤਾਂ ਤੁਸੀਂ ਚੰਗੀ ਬਰੀਡ ਸਾਂਭਣਾ ਚਾਹੁੰਦੇ ਹੋ, ਚੰਗੀ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਚੰਗੇ ਸੀਮਨ ਦੇ ਝੋਟੇ ਪਾਲਣੇ ਪੈਣਗੇ। ਵੀਡੀਓ ਅਖੀਰ ਤੱਕ ਦੇਖਿਓ, ਰੇਟ ਵੀ ਕਰਾਵਾਂਗੇ, ਬਾਈ ਨਾਲ ਕਰਵਾਉਣੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਪਹਿਲਾਂ ਨੰਬਰ ਬੋਲਿਓ ਆਪਣਾ।
94174 ਜੀ, 87675।
ਠੀਕ ਹੈ ਜੀ। ਤੇ ਬਾਈ ਇਹ ਕਿਹੜੇ ਸੀਮਨ ਦਾ ਝੋਟਾ ਹੈ?
ਇਹ ਬਾਈ ਭੀਮ ਦਾ।
ਠੀਕ ਹੈ ਜੀ, ਭੀਮ ਸੀਮਨ ਦਾ ਝੋਟਾ ਹੈ ਜੀ। ਤੇ ਇਹਦੀ ਉਮਰ ਕਿੰਨੀ ਹੈ ਜੀ?
ਬਾਈ 27 ਮਹੀਨੇ ਦਾ।
27 ਮਹੀਨੇ ਦੀ ਉਮਰ ਹੈ ਜੀ। ਠੀਕ ਹੈ ਜੀ। ਤੇ ਰੇਟ ਕੀ ਕਰਦੇ ਹੋ ਜੀ?
ਰੇਟ 55 ਕਰੇ।
55 ਜੀ।
ਹਾਂਜੀ।
ਰੇਟ ਬਾਈ 55 ਮੰਗਦਾ। ਤੇ ਬਾਕੀ ਤੁਸੀਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਤੁਹਾਡੀ ਝੋਟੇ ਤੇ ਨਿਗਾਹ ਮਰਵਾ ਦਿੰਦੇ। ਤੇ ਅੱਗੇ ਆ ਜਾਓ, ਦਿਖਾਉਣੇ ਤੁਹਾਨੂੰ ਇਸ ਝੋਟੇ ਦੀ ਮਾਂ, ਜਿਹਦੇ ਕਿ ਥੱਲੇ 14 ਲੀਟਰ ਦੁੱਧ ਹੈ ਜੀ। ਤੇ ਇਸ ਮੱਝ ਦਾ ਇਹ ਬੱਚਾ ਜੀ। ਜੇ ਤੁਸੀਂ ਚੰਗੇ ਬਰੀਡ ਸਾਂਭਣੇ, ਤੁਹਾਨੂੰ ਝੋਟੇ ਪਾਲਣੇ ਪੈਣਗੇ ਚੰਗੇ ਸੀਮਨ ਦੇ ਆਪਣੇ ਘਰਾਂ ਦੇ ਵਿੱਚ, ਕਿਉਂਕਿ ਨਕਲੀ ਸੀਮਨ ਬਹੁਤ ਆ ਰਿਹਾ ਬਾਜ਼ਾਰ ਦੇ ਵਿੱਚ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਬਾਈ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ ਤੇ ਆਪਣਾ ਰੇਟ ਬਣਾ ਸਕਦੇ ਹੋ। ਪਿੰਡ ਹੈਗਾ ਜੀ ਭਾਗੂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਬਠਿੰਡੇ ਤੋਂ ਜਦੋਂ ਜਾਂਦੇ ਹਾਂ ਆਪਾਂ ਮੌੜ ਮਾਨਸਾ ਨੂੰ, ਅੱਗੇ ਆਉਂਦਾ ਜੱਸੀ ਚੌਂਕ, ਜੱਸੀ ਚੌਂਕ ਤੋਂ 4 ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ। ਤੇ ਬਾਈ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ, ਬਾਈ ਦੇ ਨਾਲ ਗੱਲਬਾਤ ਕਰਕੇ ਇਹ ਝੋਟਾ ਤੁਸੀਂ ਆਪਣੇ ਘਰ ਲਿਜਾ ਸਕਦੇ ਹੋ।